ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, Farmer experiment ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਕਣਕ ਨੂੰ ਪਾਣੀ ਲਾਉਣ ਸਮੇਂ ਆਪਾਂ ਨੇ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈਗਾ। ਕੁਝ ਫਾਰਮਰਾਂ ਦੁਆਰਾ ਮੰਨ ਲਾ ਜਦੋਂ ਕਿਆਰੇ ਦੇ ਵਿੱਚ ਪਾਣੀ ਛੱਡਿਆ ਜਾਂਦਾ ਹੈਗਾ, ਤਾਂ ਉਹ ਜਾਂ ਤਾਂ ਉਹ ਕਿਆਰੇ ਨੂੰ ਬਹੁਤ ਜ਼ਿਆਦਾ ਭਰ ਦਿੰਦੇ ਨੇਗੇ, ਜਾਂ ਉਹ ਉਹਨੂੰ ਰਮਣ ਤੋਂ ਪਹਿਲਾਂ ਹੀ ਉਹਨੂੰ ਬੰਦ ਕਰ ਦਿੰਦੇ ਨੇ ਤੇ ਉਹ ਐਂਡ ਤੇ ਜਾ ਕੇ ਰਹਿ ਰਹਿ ਜਾਂਦਾ ਵੀ ਆਪਾਂ ਕਿਆਰੇ ਦਾ ਪਾਣੀ ਕਦੋਂ ਬੰਦ ਕਰੀਏ ਵੀ ਉਹ ਕਿਆਰਾ ਵੀ ਰਮ ਜੇ ਤੇ ਉਹਦੇ ਵਿੱਚ ਜ਼ਿਆਦਾ ਪਾਣੀ ਵੀ ਨਾ ਪਵੇ ਉਸ ਕਿਆਰੇ ਦੇ ਵਿੱਚ। ਤਾਂ ਤੁਸੀਂ ਨੇ ਮੰਨ ਲਓ ਜਿੰਨੀ ਕਿਆਰੇ ਦੀ ਲੰਬਾਈ ਆ ਉਹਦੀਆਂ ਕਰਮਾਂ ਮਾਰ ਲੈਣੀਆਂ ਨੇਗੀਆਂ ਮੋਟੀਆਂ ਮੋਟੀਆਂ ਜਿਹੀਆਂ। ਵੀ ਮੰਨ ਲਓ ਕਿਸੇ ਕਿਆਰੇ ਦੀ ਲੰਬਾਈ ਹੈਗੀ ਜਿਹੜੀ ਉਹ ਪਚੱਤਰ ਕਰਮ ਹੈਗੀ, ਤਾਂ ਤੁਸੀਂ ਉਹਨੂੰ ਪਚੱਤਰ ਕਰਮਾਂ ਨੂੰ ਪੰਜ ਨਾਲ ਡਿਵਾਈਡ ਕਰ ਲੈਣਾ ਗਾ, ਉਹ ਪੰਦਰਾਂ ਕਰਮਾਂ ਆ ਜਾਊਗਾ। ਤੁਸੀਂ ਪੰਦਰਾਂ ਕਰਮਾਂ ਰਹਿੰਦੇ ਉਸ ਕਿਆਰੇ ਦਾ ਪਾਣੀ ਵੱਢ ਸਕਦੇ ਹੋਗੇ, ਤਾਂ ਉਹ ਕਿਆਰਾ ਜਿਹੜਾ ਸਹੀ ਰਮੂਗਾ, ਨਾ ਜ਼ਿਆਦਾ ਪਾਣੀ ਪਊਗਾ ਉਹਦੇ ਵਿੱਚ। ਮੰਨ ਲਓ ਜਿੰਨੀ ਵੀ ਕਿਸੇ ਆਪਣੇ ਕਿਆਰੇ ਦੀ ਲੰਬਾਈ ਹੈ, ਤਾਂ ਤੁਸੀਂ ਉਹਦੀਆਂ ਕਰਮਾਈਆਂ ਮਾ ਕਰਮਾਂ ਮਾਰ ਕੇ ਤੇ ਉਹਨੂੰ ਪੰਜ ਨਾਲ ਡਿਵਾਈਡ ਕਰ ਲੈਣਾ। ਜਦੋਂ ਚਾਰ ਹਿੱਸੇ ਕਿਆਰੇ ਦੇ ਰਮ ਗਏ, ਇੱਕ ਹਿੱਸਾ ਰਹਿ ਗਿਆ ਪੰਜਵਾਂ ਹਿੱਸਾ, ਤਾਂ ਉਹ ਉਸੇ ਨਾਲ ਰਮ ਜਾਂਦਾ ਹੁੰਦਾ ਹੈਗਾ। ਉਹ ਉੱਥੇ ਜ਼ਿਆਦਾ ਪਾਣੀ ਨਹੀਂ ਪਊਗਾ, ਕਿਉਂਕਿ ਕਈ ਵਾਰ ਫਿਰ ਕਈ ਵਾਰ ਪਹਿਲਾਂ ਵੱਢ ਦਿੰਦੇ ਨੇ ਕਿਸਾਨ ਵੀਰ, ਜਾਂ ਫਿਰ ਜ਼ਿਆਦਾ ਪਾਣੀ ਪਾਏ ਤੋਂ ਵੱਢਦੇ ਨੇ, ਉਹ ਜ਼ਿਆਦਾ ਪਾਣੀ ਪੈ ਜਾਂਦਾ। ਤੁਸੀਂ ਉਹਦੀ ਲੰਬਾਈ ਦੇ ਪੰਜ ਹਿੱਸੇ ਬਣਾ ਲਓ, ਚਾਰ ਹਿੱਸੇ ਰਮਿਆਂ ਤੋਂ ਬਾਅਦ ਇੱਕ ਹਿੱਸਾ ਉਹ ਆਪਣੇ ਆਪ ਰਮ ਜਾਂਦਾ ਹੁੰਦਾ ਹੈਗਾ। ਤੇ ਕੁਛ ਵੀ ਮਤਲਬ ਇੱਕ ਕਿਆਰੇ ਦੇ ਵਿੱਚ ਜਦੋਂ ਆਪਾਂ ਪਾਣੀ ਛੱਡ ਦਿਆਂਗੇ, ਜਿਹੜਾ ਸਾਡੇ ਉਰੇ ਕਿਆਰਿਆਂ ਦਾ ਸਾਈਜ਼ ਹੈਗਾ ਉਹ ਪੌਣਾ ਕਿੱਲੇ ਤੋਂ ਲੈ ਕੇ ਇੱਕ ਕਿੱਲੇ ਦੇ ਵਿੱਚ ਜਿਹੜਾ ਸਾਡੇ ਉਰੇ ਕਿਆਰਿਆਂ ਦਾ ਸਾਈਜ਼ ਰੱਖਿਆ ਜਾਂਦਾ ਹੈਗਾ। ਤੇ ਇਹਦੇ ਵਿੱਚ ਕੀ ਹੈਗਾ, ਅਸੀਂ ਨੇ ਇੱਕ ਚੀਜ਼ ਦੇਖੀ ਹੈਗੀ ਵੀ ਇੱਕ ਕਿਆਰੇ ਦੇ ਵਿੱਚ ਛੇ ਘੰਟਿਆਂ ਤੋਂ ਜ਼ਿਆਦਾ ਪਾਣੀ ਨਹੀਂ ਚੱਲਣਾ ਚਾਹੀਦਾ। ਸਾਡੇ ਉਰੇ farmer ਨੇ ਜਿਹੜੇ ਉਹ ਕੀ ਆਪਣੇ ਪੌਣੇ ਕਿੱਲੇ ਤੋਂ ਲੈ ਕੇ ਕਿੱਲੇ ਦੇ ਕਿਆਰੇ ਅਸੀਂ ਪਾਉਂਦੇ ਹੈਗੇ ਉਰੇ, ਤੇ ਸਾਡੇ ਜਿਹੜੇ ਇੱਕ ਕਿੱਲਾ ਗਾ ਉਹ ਮੋਟਰ ਪੰਜ ਛੇ ਘੰਟਿਆਂ ਦੇ ਵਿੱਚ ਵਿੱਚ ਉਹ ਰਮਾ ਦਿੰਦੀ ਹੈਗੀ। ਜੇ ਛੇ ਘੰਟਿਆਂ ਤੋਂ ਜ਼ਿਆਦਾ ਇੱਕ ਕਿਆਰੇ ਦੇ ਵਿੱਚ ਪਾਣੀ ਚੱਲਦਾ ਗਾ, ਤਾਂ ਉੱਥੇ ਵੀ ਜਿਹੜੇ ਕਣਕ ਦਬਣ ਦੇ ਜਿਹੜੇ ਚਾਂਸ ਵੱਧ ਜਾਂਦੇ ਨੇਗੇ। ਬਾਕੀ ਤੁਹਾਡੇ ਆਪਦੇ ਤੁਸੀਂ ਮੋਟਰ ਦਾ ਜਿਹੜਾ ਆਪਣਾ ਵੀ ਕਿੰਨਾ ਰਮਾਉਂਦੀ ਆ, ਉਹਦੇ ਹਿਸਾਬ ਨਾਲ ਤੁਸੀਂ ਆਪਾਂ ਉਹਦਾ ਕਿਆਰੇ ਦੀ ਚਲੋ ਉਹ ਹੋ ਗਈ ਆਪਾਂ, ਪਰ ਸਾਡੇ ਉਰੇ ਆਪਾਂ ਤੁਹਾਨੂੰ ਇਹ ਦੱਸ ਰਹੇ ਹਾਂ ਵੀ ਛੇ ਘੰਟਿਆਂ ਤੋਂ ਜ਼ਿਆਦਾ ਇੱਕ ਕਿਆਰੇ ਦੇ ਵਿੱਚ ਪਾਣੀ ਨਹੀਂ ਚੱਲਣਾ ਚਾਹੀਦਾ, ਕਿਉਂਕਿ ਸਾਡੇ ਉਰੇ ਜਿਹੜਾ ਕਿਆਰਿਆਂ ਦਾ ਸਾਈਜ਼ ਅਸੀਂ ਛੇ ਘੰਟਿਆਂ ਤੱਕ ਇੱਕ ਕਿੱਲਾ ਰਮ ਜਾਂਦਾ, ਪਰ ਉਹ ਕਣਕ ਕਿਸੇ ਤਰ੍ਹਾਂ ਦੀ ਕੋਈ ਦਬਦੀ ਨਹੀਂ ਹੈਗੀ। ਇਹੀ ਆਪਾਂ ਨੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਤੀ ਵੀ ਜਿਹੜਾ ਕਿਆਰੇ ਦਾ ਪਾਣੀ ਵੱਢਣਾ ਗਾ ਤੁਸੀਂ ਨੇ, ਉਹ ਉਹਨੂੰ ਉਹਦੀਆਂ ਕਰਮਾਂ ਮਾਰ ਕੇ ਉਹਨਾਂ ਨਾਲ ਡਿਵਾਈਡ ਕਰ ਲਓ, ਤੇ ਜਿੰਨਾ ਉਹਦਾ ਪੰਜਵਾਂ ਹਿੱਸਾ ਆਉਂਦਾ ਗਾ ਓਨਾ ਰਹਿੰਦੇ ਤੁਸੀਂ ਉਹ ਕਿਆਰੇ ਨੂੰ ਵੱਢ ਸਕਦੇ ਹੋ, ਤਾਂ ਤੁਹਾਡਾ ਸਾਰਾ ਸਹੀ ਰਮੂਗਾ ਉਹ। ਇੱਕ ਇਹਦੇ ਵਿੱਚ ਹੋਰ ਹੈਗਾ ਵੀ ਜੇ ਪਹਿਲੇ ਦਿਨ ਪਾਣੀ ਮੰਨ ਲਓ ਥੋੜ੍ਹਾ ਮੋਟਾ ਵੱਧ ਵੀ ਪੈ ਗਿਆ ਚੱਲ ਜੂਗਾ, ਪਰ ਦੁਬਾਰਾ ਪਾਣੀ ਨਹੀਂ ਪੈਣਾ ਚਾਹੀਦਾ ਉਹਦੇ ਵਿੱਚ ਅਗਲਾ, ਉੱਥੇ ਜ਼ਿਆਦਾਤਰ ਕਣਕਾਂ ਦਬਦੀਆਂ ਨੇ ਜਿੱਥੇ ਦੁਬਾਰੇ ਪਾਣੀ ਪੈਂਦਾ ਗਾ। ਇਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਤੀ। ਜੇ ਵੀਡੀਓ ਵਧੀਆ ਲੱਗੇਗੀ ਤਾਂ ਇਹਨੂੰ ਲਾਈਕ ਕਰਿਓ ਤੇ ਆਪਾਂ ਨੂੰ ਸਪੋਰਟ ਕਰਨ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।